ਥਰਮਲ ਪਲਾਂਟ ਨੂੰ ਲੈ ਕੇ ਜੋ ਪੰਜਾਬ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ ਹੈ, ਉਸ ਨੂੰ ਲੈ ਕੇ ਦੱਸ ਦਈਏ ਕਿ ਵਿਰੋਧੀਆਂ ਦੇ ਵੱਲੋਂ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਤੇ ਹੁਣ navjotsinghsidhu ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਉਹਨਾਂ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਭਗਵੰਤ ਮਾਨ ਜੀ, ਪੰਜਾਬ ਨੂੰ ਟਿਕਾਊ ਵਿੱਤੀ ਫੈਸਲਿਆਂ ਦੀ ਲੋੜ ਹੈ, ਨਾ ਕਿ ਆਲੋਚਨਾਤਮਕ ਪ੍ਰਾਪਤੀਆਂ ਜੋ ਇਸ ਦੇ ਕਰਜ਼ੇ ਦੇ ਸੰਕਟ ਨੂੰ ਹੋਰ ਡੂੰਘਾ ਕਰਨ। ਗੋਇੰਦਵਾਲ ਪਾਵਰ ਪਲਾਂਟ ਇੱਕ ਸੰਪਤੀ ਤੋਂ ਬਹੁਤ ਦੂਰ ਇੱਕ ਚਿੱਟੇ ਹਾਥੀ ਵਾਂਗ ਦਿਖਾਈ ਦਿੰਦਾ ਹੈ ਅਤੇ ਰਾਜ ਦੀ ਪਹਿਲੀ ਹੀ ਤਣਾਅ ਵਿੱਚ ਡੂੰਘੀ ਵਿੱਤ ਸਥਿਤੀ ਦੀ ਦੇਣਦਾਰੀ ਪਲਾਂਟ ਸਿਰਫ 6600 ਕਰੋੜ ਰੁਪਏ ਤੋਂ ਵੱਧ ਦਾ ਕਰਜ਼ਾ ਹੈ ਤੇ ਜਿਸ ਦਾ ਬੋਝ ਹੁਣ ਪੰਜਾਬ ਦੇ ਟੈਕਸਾਂ ਦਾਤਾਵਾਂ ਨੂੰ ਚੱਕਣਾ ਪਵੇਗਾ। ਪੀਪੀਏ ਪੰਜਾਬ ਨੂੰ ਉਤਪਾਦਨ ਦੇ 100% ਲਈ ਇੱਕ ਨਿਸ਼ਚਿਤ ਫੀਸ ਜਿਹੜੀ ਅਦਾ ਕਰਨ ਲਈ ਮਜਬੂਰ ਕਰਦਾ ਹੈ, ਜਦੋਂ ਕਿ ਦੂਜੇ ਰਾਜ 80% ਤੋਂ ਵੱਧ ਭੁਗਤਾਨ ਨਹੀਂ ਕਰਦੇ। ਇਹ ਅਨੁਚਿਤ ਪੀਪੀਏ ਧਾਰਨਾਵਾਂ ਕਾਰਨ 2020 ਤੱਕ ਪੰਜਾਬ ਪਹਿਲਾਂ ਹੀ 5400 ਕਰੋੜ ਰੁਪਏ ਦਾ ਭੁਗਤਾਨ ਕਰ ਚੁੱਕਾ ਹੈ। ਸਭ ਤੋਂ ਮਾੜੀ ਗੱਲ ਇਹ ਹੈ ਕਿ ਇਹਨਾਂ ਸਮਝੌਤਿਆਂ ਦੇ ਜੀਵਨ ਕਾਲ ਵਿੱਚ ਰਾਜ ਨੂੰ ਕੁੱਲ 65,000 ਕਰੋੜ ਰੁਪਏ ਜਨਤਕ ਫੰਡਾਂ ਤੋਂ ਸਿਰਫ ਨਿਸ਼ਚਿਤ ਫੀਸਾਂ ਤੇ ਨਾ ਨੁਕਸਾਨ ਹੋਵੇਗਾ। ਤੁਹਾਨੂੰ ਇੱਕ ਵਾਈਟ ਪੇਪਰ ਜਾਰੀ ਕਰਨਾ ਚਾਹੀਦਾ ਹੈ ਤੇ ਤੁਸੀਂ ਪਿਛਲੇ 2 ਸਾਲਾਂ ਵਿੱਚ ਕਿੰਨੀ ਫੀਸ ਹੈ ਜਿਹੜੀ ਅਦਾ ਕੀਤੀ ਹੈ? ਕੀ ਤੁਹਾਡੇ ਕੋਲ ਸਰਕਾਰੀ ਮਾਲਕੀ ਵਾਲੀਆਂ ਸਟੇਟ ਪਾਵਰ ਟਰਾਂਸਮਿਸ਼ਨ ਕੰਪਨੀਆਂ ਅਤੇ ਰਾਸ਼ਟਰੀ ਗ੍ਰਿਡ ਤੋਂ ਬਿਜਲੀ ਦੀ ਖਰੀਦ ਦੀ ਸਹੂਲਤ ਲਈ ਵਿਧੀ ਹੈ? ਇਹ ਅਸਥਿਰ ਸਥਿਤੀ ਕਾਨੂੰਨੀ ਜਿਹੜੀ ਕਾਰਵਾਈ ਦੀ ਮੰਗ ਕਰਦੀ ਹੈ। ਤੁਸੀਂ 2 ਸਾਲ ਪਹਿਲਾਂ ਕੀਤੇ ਵਾਅਦੇ ਅਨੁਸਾਰ ਪੀਪੀਏਸ ਨੂੰ ਰੱਦ ਜਾਂ ਮੁੜ ਸਮਝੌਤਾ ਕਿਉਂ ਨਹੀਂ ਕੀਤਾ? ਕੀ ਤੁਸੀਂ ਵੀ ਇਹਨਾਂ ਪੀਪੀਐਸ ਵਾਂਗ ਜਵਾਬਦੇਹ ਨਹੀਂ ਹੋ? ਤੁਹਾਡਾ ਗਵਰਨੈਂਸ ਮਾਡਲ ਬਸਟ ਬੈਲੂਨ ਵਾਂਗ ਹੈ। ਦੱਸ ਦਈਏ ਕਿ navjotsinghsidhu ਦੇ ਵੱਲੋਂ ਇਹ ਪੋਸਟ ਜਿਹੜੀ ਸਾਂਝੀ ਕੀਤੀ ਗਈ ਤੇ ਥਰਮਲ ਪਲਾਂਟ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਪ੍ਰਾਪਤੀਆਂ ਜੋ ਇਸ ਦੇ ਕਰਜ਼ੇ ਦੇ ਸੰਕਟ ਨੂੰ ਹੋਰ ਡੂੰਘਾ ਕਰਨ। ਗੋਇੰਦਵਾਲ ਪਾਵਰ ਪਲਾਂਟ ਇੱਕ ਸੰਪਤੀ ਤੋਂ ਬਹੁਤ ਦੂਰ ਇੱਕ ਚਿੱਟੇ ਹਾਥੀ ਵਾਂਗ ਦਿਖਾਈ ਦਿੰਦਾ ਹੈ ਅਤੇ ਰਾਜ ਦੀ ਪਹਿਲੀ ਹੀ ਤਣਾਅ ਵਿੱਚ ਡੂੰਘੀ ਵਿੱਤ ਸਥਿਤੀ ਦੀ ਦੇਣਦਾਰੀ ਪਲਾਂਟ ਸਿਰਫ 6600 ਕਰੋੜ ਰੁਪਏ ਤੋਂ ਵੱਧ ਦਾ ਕਰਜ਼ਾ ਹੈ ਤੇ ਜਿਸ ਦਾ ਬੋਝ ਹੁਣ ਪੰਜਾਬ ਦੇ ਟੈਕਸਾਂ ਦਾਤਾਵਾਂ ਨੂੰ ਚੱਕਣਾ ਪਵੇਗਾ। ਪੀਪੀਏ ਪੰਜਾਬ ਨੂੰ ਉਤਪਾਦਨ ਦੇ 100% ਲਈ ਇੱਕ ਨਿਸ਼ਚਿਤ ਫੀਸ ਜਿਹੜੀ ਅਦਾ ਕਰਨ ਲਈ ਮਜਬੂਰ ਕਰਦਾ ਹੈ, ਜਦੋਂ ਕਿ ਦੂਜੇ ਰਾਜ 80% ਤੋਂ ਵੱਧ ਭੁਗਤਾਨ ਨਹੀਂ ਕਰਦੇ। ਇਹ ਅਨੁਚਿਤ ਪੀਪੀਏ ਧਾਰਨਾਵਾਂ ਕਾਰਨ 2020 ਤੱਕ ਪੰਜਾਬ ਪਹਿਲਾਂ ਹੀ 5400 ਕਰੋੜ ਰੁਪਏ ਦਾ ਭੁਗਤਾਨ ਕਰ ਚੁੱਕਾ ਹੈ। ਸਭ ਤੋਂ ਮਾੜੀ ਗੱਲ ਇਹ ਹੈ ਕਿ ਇਹਨਾਂ ਸਮਝੌਤਿਆਂ ਦੇ ਜੀਵਨ ਕਾਲ ਵਿੱਚ ਰਾਜ ਨੂੰ ਕੁੱਲ 65,000 ਕਰੋੜ ਰੁਪਏ ਜਨਤਕ ਫੰਡਾਂ ਤੋਂ ਸਿਰਫ ਨਿਸ਼ਚਿਤ ਫੀਸਾਂ ਤੇ ਨਾ ਨੁਕਸਾਨ ਹੋਵੇਗਾ। ਤੁਹਾਨੂੰ ਇੱਕ ਵਾਈਟ ਪੇਪਰ ਜਾਰੀ ਕਰਨਾ ਚਾਹੀਦਾ ਹੈ ਤੇ ਤੁਸੀਂ ਪਿਛਲੇ 2 ਸਾਲਾਂ ਵਿੱਚ ਕਿੰਨੀ ਫੀਸ ਹੈ ਜਿਹੜੀ ਅਦਾ ਕੀਤੀ ਹੈ? ਕੀ ਤੁਹਾਡੇ ਕੋਲ ਸਰਕਾਰੀ ਮਾਲਕੀ ਵਾਲੀਆਂ ਸਟੇਟ ਪਾਵਰ ਟਰਾਂਸਮਿਸ਼ਨ ਕੰਪਨੀਆਂ ਅਤੇ ਰਾਸ਼ਟਰੀ ਗ੍ਰਿਡ ਤੋਂ ਬਿਜਲੀ ਦੀ ਖਰੀਦ ਦੀ ਸਹੂਲਤ ਲਈ ਵਿਧੀ ਹੈ? ਇਹ ਅਸਥਿਰ ਸਥਿਤੀ ਕਾਨੂੰਨੀ ਜਿਹੜੀ ਕਾਰਵਾਈ ਦੀ ਮੰਗ ਕਰਦੀ ਹੈ। ਤੁਸੀਂ 2 ਸਾਲ ਪਹਿਲਾਂ ਕੀਤੇ ਵਾਅਦੇ ਅਨੁਸਾਰ ਪੀਪੀਏਸ ਨੂੰ ਰੱਦ ਜਾਂ ਮੁੜ ਸਮਝੌਤਾ ਕਿਉਂ ਨਹੀਂ ਕੀਤਾ? ਕੀ ਤੁਸੀਂ ਵੀ ਇਹਨਾਂ ਪੀਪੀਐਸ ਵਾਂਗ ਜਵਾਬਦੇਹ ਨਹੀਂ ਹੋ? ਤੁਹਾਡਾ ਗਵਰਨੈਂਸ ਮਾਡਲ ਬਰਸਟ ਬੈਲੂਨ ਵਾਂਗ ਹੈ। ਦੱਸ ਦਈਏ ਕਿ navjotsinghsidhu ਦੇ ਵੱਲੋਂ ਇਹ ਪੋਸਟ ਹੈ ਜਿਹੜੀ ਸਾਂਝੀ ਕੀਤੀ ਗਈ ਤੇ ਥਰਮਲ ਪਲਾਂਟ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ।